ਚਾਰ ਰਾਉਂਡ
ਐਮਪੀ Charanjit singh channi ਨੇ ਇਸ ਜਗ੍ਹਾ ਤੋਂ ਪਾ ਲਿਆ ਰੱਫੜ, ਕਹਿੰਦਾ ਅਸੀਂ ਤਾਂ ਸਾਰੀਆਂ ਸੀਟਾਂ ਜਿੱਤ ਰਹੇ ਹਾਂ, ਅਫਸਰ ਕਰ ਰਿਹਾ ਹੇਰਾਫੇਰੀ। ਤੁਸੀਂ ਵੀ ਸੁਣੋ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।
ਰਾਉਂਡ ਹੋ ਚੁੱਕੇ, ਅੱਠ ਰਾਉਂਡ ਹੈਗੇ ਆ। ਆਪਾਂ ਵੱਡੀ ਜਿੱਤ ਵੱਲ ਨੂੰ ਵਧ ਰਹੇ, ਲੇਕਿਨ ਸਰਕਾਰ ਹੁਣ ਧੱਕੇ ਤੇ ਆ ਗਈ ਹੈ। ਕਾਊਂਟਿੰਗ ਰੋਕੀ ਹੈ ਇਹਨਾਂ ਨੇ, ਅਫਸਰਾਂ ਨੂੰ ਅੰਦਰ ਜ਼ਬਰਦਸਤੀ ਕਰ ਰਹੇ ਕਿ ਤੁਸੀਂ ਹੇਰਾਫੇਰੀ ਕਰੋ। ਉਹਦੇ ਚੋਂ ਤਿੰਨ ਮਾਸਟਰ ਬਾਹਰ ਆ ਗਏ ਕਿ ਅਸੀਂ ਨਹੀਂ ਕਰਨੀ। ਆਪਾਂ ਪੂਰੇ ਚਮਕੌਰ ਸਾਹਿਬ ਹਲਕੇ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਰਹੇ, ਲੇਕਿਨ ਹੁਣ ਸਰਕਾਰ ਧੱਕੇ ਤੇ ਆਈ ਹੈ। ਆਪਾਂ ਇੱਥੇ ਪਹਿਰਾ ਦੇਣਾ, ਕਿਸੇ ਤਰ੍ਹਾਂ ਵੀ ਧੱਕਾ ਨਹੀਂ ਹੋਣ ਦੇਣਾ। ਮੈਂ ਅਫਸਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਹੁਣ ਤੱਕ ਲਗਭਗ ਪੰਜਾਹ ਪਿੰਡ ਅੰਦਰ ਜ਼ਿਲ੍ਹਾ ਪ੍ਰੀਸ਼ਦ ਦੀ ਗਿਣਤੀ ਹੋਈ ਹੈ, ਉਹਦੇ ਵਿੱਚੋਂ ਸਿਰਫ ਤਿੰਨ ਚਾਰ ਪਿੰਡਾਂ ਚੋਂ ਹੀ congress ਆ ਰਹੀ, ਬਾਕੀ ਸਾਰਿਆਂ ਨੂੰ ਜਿੱਤ ਰਹੀ। ਇੱਕ ਤਰਫਾ ਰਿਜ਼ਲਟ ਹੈ ਹਲਕਾ ਚਮਕੌਰ ਸਾਹਿਬ ਦੇ, ਸਾਰੀਆਂ ਸੀਟਾਂ ਅਸੀਂ ਜਿੱਤ ਰਹੇ, ਵੱਡਾ ਮਾਰਜਨ ਹੈ ਤੇ ਵੋਟਾਂ ਦੀ ਥਲ ਪਥਲ ਕਰਨ ਦੀ ਕੋਸ਼ਿਸ਼ ਹੈ। ਜਿੱਥੇ ਵੋਟਾਂ ਗਿਣ ਕੇ ਪਈਆਂ ਉੱਥੇ ਹੀ ਗਿਣੀਆਂ ਹੋਈਆਂ ਸੰਦੂਕੜੀਆਂ ਰੱਖ ਰਹੇ ਤਾਂ ਕਿ ਉਹਨਾਂ ਦੀ ਥਲ ਪਥਲ ਕਰ ਦੇਣ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਪਾਂ ਨੇ ਅੜਨਾ, ਲੜਨਾ ਹੈ, ਮਰਨਾ ਹੈ, ਲੇਕਿਨ ਧੱਕਾ ਨਹੀਂ ਚੱਲਣ ਦੇਣਾ। ਚਾਰ ਰਾਉਂਡ ਹੋ ਚੁੱਕੇ, ਅੱਠ ਰਾਉਂਡ ਹੈਗੇ ਆ। ਆਪਾਂ ਵੱਡੀ ਜਿੱਤ ਵੱਲ ਨੂੰ ਵਧ ਰਹੇ, ਲੇਕਿਨ ਸਰਕਾਰ ਹੁਣ ਧੱਕੇ ਤੇ ਆ ਗਈ ਹੈ। ਕਾਊਂਟਿੰਗ ਰੋਕੀ ਹੈ ਇਹਨਾਂ ਨੇ, ਅਫਸਰਾਂ ਨੂੰ ਅੰਦਰ ਜ਼ਬਰਦਸਤੀ ਕਰ ਰਹੇ ਕਿ ਤੁਸੀਂ ਹੇਰਾਫੇਰੀ ਕਰੋ। ਉਹਦੇ ਚੋਂ ਤਿੰਨ ਮਾਸਟਰ ਬਾਹਰ ਆ ਗਏ ਕਿ ਅਸੀਂ ਨਹੀਂ ਕਰਨੀ। ਆਪਾਂ ਪੂਰੇ ਚਮਕੌਰ ਸਾਹਿਬ ਹਲਕੇ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਰਹੇ, ਲੇਕਿਨ ਹੁਣ ਸਰਕਾਰ ਧੱਕੇ ਤੇ ਆਈ ਹੈ। ਆਪਾਂ ਇੱਥੇ ਪਹਿਰਾ ਦੇਣਾ, ਕਿਸੇ ਤਰ੍ਹਾਂ ਵੀ ਧੱਕਾ ਨਹੀਂ ਹੋਣ ਦੇਣਾ। ਮੈਂ ਅਫਸਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਹੁਣ ਤੱਕ ਲਗਭਗ ਪੰਜਾਹ ਪਿੰਡ ਅੰਦਰ ਜ਼ਿਲ੍ਹਾ ਪ੍ਰੀਸ਼ਦ ਦੀ ਗਿਣਤੀ ਹੋਈ ਹੈ, ਉਹਦੇ ਵਿੱਚੋਂ ਸਿਰਫ ਤਿੰਨ ਚਾਰ ਪਿੰਡਾਂ ਚੋਂ ਹੀ congress ਆ ਰਹੀ, ਬਾਕੀ ਸਾਰਿਆਂ ਨੂੰ ਜਿੱਤ ਰਹੀ। ਇੱਕ ਤਰਫਾ ਰਿਜ਼ਲਟ ਹੈ ਹਲਕਾ ਚਮਕੌਰ ਸਾਹਿਬ ਦੇ, ਸਾਰੀਆਂ ਸੀਟਾਂ ਅਸੀਂ ਜਿੱਤ ਰਹੇ, ਵੱਡਾ ਮਾਰਜਨ ਹੈ ਤੇ ਵੋਟਾਂ ਦੀ ਥਲ ਪਥਲ ਕਰਨ ਦੀ ਕੋਸ਼ਿਸ਼ ਹੈ। ਜਿੱਥੇ ਵੋਟਾਂ ਗਿਣ ਕੇ ਪਈਆਂ ਉੱਥੇ ਹੀ ਗਿਣੀਆਂ ਹੋਈਆਂ ਸੰਦੂਕੜੀਆਂ ਰੱਖ ਰਹੇ ਤਾਂ ਕਿ ਉਹਨਾਂ ਦੀ ਥਲ ਪਥਲ ਕਰ ਦੇਣ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਪਾਂ ਨੇ ਅੜਨਾ, ਲੜਨਾ ਹੈ, ਮਰਨਾ ਹੈ, ਲੇਕਿਨ ਧੱਕਾ ਨਹੀਂ ਚੱਲਣ ਦੇਣਾ।